ਬਹੁਤ ਪਿਆਰੇ ਬਚਨ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਮਹਾਰਾਜ ਕਹਿਣ ਲੱਗੇ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਤਿਗੁਰੂ ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਸਾਰੇ ਜੀਆਂ ਦਾ, ਸਾਰੇ ਜਗਤ ਦਾ ਇੱਕੋ ਦਾਤਾ ਹੈ। ਤੇ ਇਸੇ ਗੱਲ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਸ਼ਬਦਾਂ ਵਿੱਚ ਇੰਜ ਕਹਿੰਦੇ ਨੇ। ਹਜ਼ੂਰ ਕਹਿਣ ਲੱਗੇ, ਸਭ ਜੱਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਾਰੇ ਜਗਤ ਨੂੰ ਫਿਰ ਕੇ ਜਦੋਂ ਦੇਖਿਆ, ਸੰਸਾਰ ਦੇ ਵਿੱਚ ਇੱਕ ਹੀ ਦਾਤਾ ਹੈ। ਤੇ ਹਰ ਰੋਜ਼ ਬਾਣੀ ਪੜ੍ਹਨ ਵਾਲਾ ਵੀ ਜਪ ਬਾਣੀ, ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਨ ਵਾਲਾ ਵੀ ਪੜ੍ਹਦਾ ਹੈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਗੁਰਮੁਖੋ, ਇੱਕ ਹੀ ਦਾਤਾ ਹੈ, ਸਾਰੇ ਦਾ ਸਾਰਾ ਜਗਤ ਭਿਖਾਰੀਆਂ ਦਾ ਹੈ। ਇਸ ਕਰਕੇ ਕੋਸ਼ਿਸ਼ ਕਰੀਏ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਉਸ ਦਾਤੇ ਕੋਲੋਂ ਮੰਗੀਏ, ਜਿਸ ਦਾਤੇ ਦਾ ਭੰਡਾਰਾ ਬੜਾ ਵਿਸ਼ਾਲ ਏ, ਬਹੁਤ ਵੱਡਾ ਏ, ਜਿਸ ਭੰਡਾਰੇ ਦੇ ਵਿੱਚ ਕਦੇ ਵੀ ਤੋਟ ਨਹੀਂ ਆ ਸਕਦੀ। ਬਾਣੀ ਦੇ ਬਹੁਤ ਪਿਆਰੇ ਬਚਨ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੀ ਅਗੰਤ ਭਰੇ ਭੰਡਾਰ। ਜੇ ਉਸ ਦਾਤੇ ਕੋਲੋਂ ਕੁਝ ਮੰਗਣਾ ਨਾ ਤੇ ਇੱਕੋ ਦਾਤ ਮੰਗੀਂ, ਮਹਾਰਾਜ ਜੇ ਤੇਰੇ ਕੋਲੋਂ ਮੈਂ ਮੰਗਣ ਆਇਆ, ਮੈਨੂੰ ਇੱਕ ਨਾਮ ਦੀ ਦਾਤ ਬਖਸ਼ੀਂ। ਤੇਰੇ ਨਾਮ ਤੋਂ ਬਿਨਾ ਸੰਸਾਰ ਦੇ ਅੰਦਰ ਦੁੱਖਾਂ ਸਿਰ ਦੁੱਖ ਨਹੀਂ, ਕਿਉਂਕਿ ਮੈਨੂੰ ਸਮਝ ਪੈ ਗਈ ਜਦੋਂ ਤੁਸੀਂ ਆਵਾਜ਼ ਮਾਰ ਕੇ ਮੈਨੂੰ ਆਪਣੇ ਕੋਲ ਬੁਲਾਇਆ ਕਿ ਆ ਸਿੱਖਾ ਬਾਣੀ ਪੜ੍ਹ। ਜਦੋਂ ਮੈਂ ਤੇਰੇ ਚਰਨਾਂ ਵਿੱਚ ਬੈਠ ਕੇ ਸਤਿਗੁਰੂ ਤੇਰੀ ਬਾਣੀ ਨੂੰ ਪੜ੍ਹਿਆ, ਮੈਨੂੰ ਸਮਝ ਪੈ ਗਈ ਕਿ ਦਾਤਾ ਤਾਂ ਇੱਕ ਹੈ, ਉਸ ਦਾਤੇ ਕੋਲੋਂ ਮੈਂ ਦਾਤਾਂ ਨਾ ਮੰਗਾਂ, ਕਿਉਂਕਿ ਜਦੋਂ ਦਾਤ ਪਿਆਰੀ ਵਿਸਰਿਆ ਦਤਾਰਾ ਵਾਲੀ ਕਿਤੇ ਖੇਡ ਨਾ ਹੋ ਜਾਵੇ। ਮੈਨੂੰ ਸਮਝ ਪੈ ਗਈ, ਮੰਗਨ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਮੈਨੂੰ ਪਤਾ ਲੱਗਿਆ ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਮੈਨੂੰ ਮਾਲਕ ਜੀ ਆਪਣਾ ਨਾਮ ਦੇ ਦਿਓ, ਕਿਉਂਕਿ ਜਿਨ੍ਹਾਂ ਕੋਲੇ ਤੇਰਾ ਨਾਮ ਏ, ਤੇਰੇ ਨਾਮ ਦਾ ਆਸਰਾ ਏ, ਤੇਰੇ ਨਾਮ ਦਾ ਸਹਾਰਾ ਏ, ਤੇਰੇ ਨਾਮ ਦਾ ਆਧਾਰ ਏ, ਯਕੀਨ ਕਰਕੇ ਜਾਣਨਾ ਗੁਰਮੁਖੋ, ਉਹਨਾਂ ਦੇ ਜੀਵਨ 'ਚ ਸਾਰੀਆਂ ਭੁੱਖਾਂ ਦੂਰ ਹੋ ਜਾਂਦੀਆਂ।